ਕਿ ਜਿਹੜਾ ਪ੍ਰਸ਼ਾਸਨ ਹੈ ਉਹ ਸਾਡੇ ਕੋਲ ਬਹੁਤ ਲੇਟ ਪਹੁੰਚਿਆ, ਤੋ ਸਰਕਾਰ ਤੇ ਨਾਰਾਜ਼ਗੀ ਆ ਕਿ ਭਾਈ ਸਾਡੇ ਤੱਕ ਜਾਂ ਸਾਨੂੰ ਇੱਥੋਂ ਤੱਕ ਲਿਆਉ- ਕਿਉਂ ਲਿਆਂਦਾ ਗਿਆ। ਅਸੀਂ ਜੇ ਚਾਹੁੰਦੇ ਤਾਂ ਪ੍ਰਸ਼ਾਸਨ ਜਿਹੜਾ ਸੀ ਉਹ ਢਾਹ ਪਿੱਛੇ ਵੀ ਰੋਕ ਸਕਦਾ ਸੀ।
ਨਹੀਂ, ਚਲੋ ਜਦੋਂ ਵੀ ਕੋਈ ਕੰਮ ਸ਼ੁਰੂ ਕਰਦੇ ਆ ਤਾਂ ਉਹਦੇ ਲਈ ਇੱਕ ਇੱਕ ਚੀਜ਼ ਇਕੱਠੀ ਕਰਨ ਲਈ ਟਾਈਮ ਲੱਗਦਾ।
ਜੀ
ਦੇਰ ਆਏ ਦਰੁਸਤ ਆਏ, ਪ੍ਰਸ਼ਾਸਨ ਵੱਲੋਂ ਕੋਈ ਢਿੱਲ ਨਹੀਂ, ਰਾਤ ਦੇ ਲੱਗੇ ਹੋਏ ਆ।
ਪ੍ਰਸ਼ਾਸਨ ਚਾਹੁੰਦਾ ਜਾਂ ਠੇਕੇਦਾਰ ਚਾਹੁੰਦੇ ਆ ਕਿ ਬੰਨ੍ਹ ਦੇ ਨਾਲ ਪਾਣੀ ਲੱਗ ਜਾਵੇ, ਫੇਰ ਹੀ ਇਹਨਾਂ ਦੀ ਬਾਂਹ ਫੜੀਏ, ਫੇਰ ਟੈਂਡਰ ਭਰੇ ਜਾਂਦੇ ਆ। ਸਾਨੂੰ ਬਚਾਉਣ ਦੇ ਲਈ ਫੇਰ ਟੈਂਡਰ ਭਰੇ ਜਾਂਦੇ ਆ, ਸਾਡੀਆਂ ਸਾਡੀਆਂ ਖੁਸ਼ੀਆਂ ਦੇ ਟੈਂਡਰ ਭਰੇ ਜਾਂਦੇ ਵੀ ਇਹਨਾਂ ਨੂੰ ਕਿੰਨੇ ਕੁ ਦੇ ਵਿੱਚ ਅਸੀਂ ਬਚਾ ਸਕਦੇ ਹਾਂ।
ਹੂੰ
ਕੋਈ ਕਰੋੜ ਦਾ ਕਹਿੰਦਾ, ਕੋਈ ਪੰਜਾਹ ਲੱਖ ਦਾ ਕਹਿੰਦਾ, ਕੋਈ ਦਸ ਲੱਖ ਦਾ ਕਹਿੰਦਾ, ਫੇਰ ਸਾਡੇ ਟੈਂਡਰ ਭਰੇ। ਬਹੁਤ ਸਹਿਯੋਗ ਦਿੱਤਾ ਸਾਨੂੰ PB32 ਨੇ। ਇਹਨਾਂ ਨੇ ਸਾਡੀਆਂ ਪਹਿਲਾਂ ਵੀਡੀਓ ਪਾਈਆਂ ਦੋ ਤਿੰਨ, ਤੇ ਉਹ ਵੀਡੀਓ ਵਾਇਰਲ ਹੋਈਆਂ ਤਾਂ ਪ੍ਰਸ਼ਾਸਨ ਦੇ ਥੋੜ੍ਹੇ ਜਿਹੇ ਕੰਨ ਖੁੱਲ੍ਹੇ ਆ।
ਜੀ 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 ਜੀ
ਫਿਰ ਉਸ ਤੋਂ ਬਾਅਦ ਪ੍ਰਸ਼ਾਸਨ ਸਾਡੇ ਕੋਲ ਆਉਣਾ ਚਾਲੂ ਹੋਇਆ।
ਮੈਂ ਸਭ ਤੋਂ ਪਹਿਲਾਂ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ। ਜੇ ਅੱਜ ਆਪਾਂ ਬਚਾਅ ਦੇ ਵਿੱਚ ਹੈਗੇ ਆ ਤਾਂ ਸਭ ਤੋਂ ਵੱਡਾ ਯੋਗਦਾਨ ਇਲਾਕਾ ਨਿਵਾਸੀਆਂ ਦਾ, ਪਬਲਿਕ ਦਾ ਹੈ।
ਜੀ
ਮੈਂ ਸਾਰੇ ਹੀ ਇਲਾਕੇ ਦੇ ਪਿੰਡਾਂ ਦੇ ਸਰਪੰਚ ਸਾਹਿਬਾਨ ਦਾ, ਪਬਲਿਕ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪ੍ਰਸ਼ਾਸਨ ਨਾਲ ਮਿਲ ਪੂਰਾ ਜ਼ੋਰ ਲਾਇਆ ਹੋਇਆ।
ਜੀ
ਔਰ ਪ੍ਰਸ਼ਾਸਨ ਵੱਲੋਂ ਵੀ ਕੋਈ ਕਸਰ ਨਹੀਂ ਛੱਡੀ ਜਾਊਗੀ। ਜਿਹੜੀ ਵੀ ਇਹ ਸਰਪੰਚ ਮੋਹਤਬਰ ਡਿਮਾਂਡ ਕਰ ਡਿਮਾਂਡ ਕਰਦੇ ਆ, ਉਹਨਾਂ ਦੀ ਡਿਮਾਂਡ ਨੂੰ ਪ੍ਰਸ਼ਾਸਨ ਪੂਰਾ ਕਰਦਾ ਆ ਤਾਂ ਕਿ ਅਸੀਂ ਆਪਣੇ ਇਲਾਕੇ ਨੂੰ ਬਚਾ ਸਕੀਏ।
ਆ ਪਿੰਡ ਵਾਲਿਆਂ ਦਾ ਕਹਿਣਾ ਲੇਟ ਬਹੁਤ ਪਹੁੰਚਿਆ ਪ੍ਰਸ਼ਾਸਨ ਜੀ ਇੱਥੇ।
ਨਹੀਂ, ਚਲੋ ਜਦੋਂ ਵੀ ਕੋਈ ਕੰਮ ਸ਼ੁਰੂ ਕਰਦੇ ਆ ਤਾਂ ਉਹਦੇ ਲਈ ਇੱਕ ਇੱਕ ਚੀਜ਼ ਇਕੱਠੀ ਕਰਨ ਲਈ ਟਾਈਮ ਲੱਗਦਾ।
ਜੀ
ਦੇਰ ਆਏ ਦਰੁਸਤ ਆਏ, ਪ੍ਰਸ਼ਾਸਨ ਵੱਲੋਂ ਕੋਈ ਢਿੱਲ ਨਹੀਂ, ਰਾਤ ਦੇ ਲੱਗੇ ਹੋਏ ਆ ਔਰ ਆਉਣ ਵਾਲੇ ਟਾਈਮ ਦੇ ਵਿੱਚ ਪ੍ਰਮਾਤਮਾ ਵਾਹਿਗੁਰੂ ਭਲੀ ਕਰੂ।
ਜੀ ਜਿਵੇਂ
ਮੈਂ ਕਿਹਾ ਜੀ ਇੱਥੇ ਵੀ ਹੁਣ ਮਿਲਟਰੀ ਦੇ ਹਵਾਲੇ ਕਰਤਾ ਆ, ਮਿਲਟਰੀ ਪਹੁੰਚ ਗਈ ਆ।
ਜੀ ਜੀ
ਮਿਲਟਰੀ ਨਾਲ ਹੋ ਕੇ ਪਬਲਿਕ ਦੇ ਸਹਿਯੋਗ ਦੇ ਨਾਲ, ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਵਧੀਆ ਕੰਮ ਕਰੂਗੀ। ਧੰਨਵਾਦ।
ਭਾਜੀ, ਕੀ ਨਾਮ ਆਪਣਾ ਜੀ?
ਸਾਡਾ ਨਾਮ, ਮੇਰਾ ਨਾਮ ਤਜਿੰਦਰ ਸਿੰਘ, ਪਿੰਡ ਬੁਰਜ ਟਹਿਲਦਾਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਅਸੀਂ ਬੋਲ ਰਹੇ ਹਾਂ।
ਜੀ ਜੀ ਹੂੰ
ਔਰ ਸਾਡੇ ਲਗਭਗ ਅੱਜ ਚਾਰ ਤੋਂ ਪੰਜ ਦਿਨ ਹੋ ਗਏ ਢਾਹ ਲੱਗੀ ਨੂੰ, ਦੋ ਦਿਨ ਹੋ ਗਿਆ ਸਾਡੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਿਹੜਾ ਪਿੱਛੇ ਤੁਸੀਂ ਦੇਖ ਰਹੇ ਹੋ ਪਾਣੀ ਇੰਨਾ, ਇਹ ਲਗਭਗ ਸਾਡਾ ਜਿਹੜਾ ਆ ਢਾਈ ਸੌ ਤੋਂ ਤਿੰਨ ਸੌ ਖੇਤ ਜਿਹੜਾ ਸਾਡੇ ਬੁਰਜ ਟਹਿਲਦਾਸ ਦਾ ਉਹ ਦਰਿਆ ਰੋੜ ਕੇ ਲੈ ਗਿਆ ਆਪਣੇ ਨਾਲ।
ਹੂੰ
ਔਰ ਰਾਤ ਵੀ ਅਸੀਂ ਸਾਰੀ ਰਾਤ ਲਾਈ ਦਰਖਤ ਵੱਢਣ ਨੂੰ, ਕੋਈ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਕੋਲ ਨਹੀਂ। ਜਿਹੜੇ ਆਏ ਸੀ ਉਸ ਰਾਤ ਸੌਂ ਕੇ ਲੰਘਾਈ ਉਹਨਾਂ ਨੇ।
ਹੂੰ
ਫਿਰ ਅਸੀਂ ਆਪਣੇ ਤੌਰ ਤੇ ਜਿਹੜੇ ਕਰੇਟ ਸਾਨੂੰ ਮਿਲੇ, ਬਹੁਤ ਘੱਟ ਸਮਾਨ ਮਿਲਿਆ। ਜਿਹੜਾ ਅੱਜ ਸਾਡੇ ਕੋਲ ਸਮਾਨ ਪਹੁੰਚਿਆ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਉਹ ਸਵੇਰੇ ਅੱਠ ਵਜੇ ਤੋਂ ਪਹੁੰਚਣਾ ਸ਼ੁਰੂ ਹੋਇਆ। ਸਵੇਰੇ ਅੱਠ ਵਜੇ ਤੱਕ ਅਸੀਂ ਸਰਕਾਰ ਤੋਂ ਵਾਂਝੇ ਬੈਠੇ ਰਹੇ ਹਾਂ।
ਅੱਛਾ ਜੀ। ਇਹ ਹੁਣ
ਬਹੁਤ ਮੁਸ਼ਕਲ ਦੇ ਵਿੱਚ ਅਸੀਂ ਜਿਹੜੇ ਆ ਦਿਨ ਕੱਢੇ ਆ, ਜਿਹੜੇ ਤਿੰਨ ਚਾਰ ਕੱਢੇ ਆ।
ਹਜੇ ਵੀ ਅਸੀਂ ਬਹੁਤ ਮੁਸ਼ਕਲ ਦੇ ਵਿੱਚ ਆ। ਤੁਸੀਂ ਦੇਖ ਲਓ ਕਿ ਪਾਣੀ ਜਿਹੜਾ ਲਗਭਗ ਪੱਚੀ ਤੋਂ ਤੀਹ ਫੁੱਟ ਆ ਜਿਹੜਾ ਇਸ ਵੇਲੇ ਬੰਨ੍ਹ ਦੇ ਨਾਲ ਚੱਲ ਰਿਹਾ, ਤੇ ਸਾਨੂੰ ਨਹੀਂ ਲੱਗਦਾ ਕਿ ਹਜੇ ਇਹ ਕੰਟਰੋਲ ਹੋਊਗਾ।
ਜੀ।
ਕੰਟਰੋਲ ਕਰਨ ਵਾਸਤੇ ਸਾਨੂੰ ਵੱਧ ਤੋਂ ਵੱਧ ਪ੍ਰਸ਼ਾਸਨ ਦਾ ਵੀ ਸਾਥ ਚਾਹੀਦਾ ਤੇ ਸੰਗਤ ਦਾ ਸਹਿਯੋਗ ਸਾਨੂੰ ਵੱਧ ਤੋਂ ਵੱਧ ਚਾਹੀਦਾ। ਆਲੇ ਦੁਆਲੇ ਪਿੰਡਾਂ ਤੋਂ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਮਿੱਟੀ ਦੇ ਥੈਲੇ ਭਰ ਕੇ ਸਾਡੇ ਤੱਕ ਪਹੁੰਚਾਏ ਜਾਣ। ਹੋਰ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਬਾਕੀ ਸਾਡੇ ਕੋਲ ਸਮਾਨ ਸਾਰਾ ਹੈਗਾ।
ਹੁਣ ਇੱਥੇ ਬੱਲੂ ਜੀ ਆਏ ਸੀ, ਉਹਨਾਂ ਨਾਲ ਤੁਹਾਡੀ ਕੀ ਗੱਲ ਹੋਈ ਜੀ?
ਉਹਨਾਂ ਨਾਲ ਇਹੀ ਗੱਲ ਹੋਈ ਆ ਪ੍ਰਧਾਨ ਜੀ ਨਾਲ ਕਿ ਜਿਹੜਾ ਪ੍ਰਸ਼ਾਸਨ ਹੈ ਉਹ ਸਾਡੇ ਕੋਲ ਬਹੁਤ ਲੇਟ ਪਹੁੰਚਿਆ, ਤੋਂ ਸਰਕਾਰ ਤੇ ਨਾਰਾਜ਼ਗੀ ਆ ਕਿ ਭਾਈ ਸਾਡੇ ਤੱਕ ਜਾਂ ਸਾਨੂੰ ਇੱਥੋਂ ਤੱਕ ਲਿਆਉ- ਕਿਉਂ ਲਿਆਂਦਾ ਗਿਆ। ਅਸੀਂ ਜੇ ਚਾਹੁੰਦੇ ਤਾਂ ਪ੍ਰਸ਼ਾਸਨ ਜਿਹੜਾ ਸੀ ਉਹ ਢਾਹ ਪਿੱਛੇ ਵੀ ਰੋਕ ਸਕਦਾ ਸੀ।
ਜੀ।
ਪ੍ਰਸ਼ਾਸਨ ਦੇ ਨਾਲ ਜਿਹੜੇ ਨਾਲ ਵੀ ਅਫਸਰ ਨਾਲ ਗੱਲ ਕਰਦੇ, ਉਹ ਕਹਿੰਦੇ ਸੀ ਭਾਈ, ਉਹਨਾਂ ਨੇ ਸਾਨੂੰ ਇਹੀ ਕਿਹਾ ਵੀ ਜਿੰਨਾ ਚਿਰ ਜਿਹੜਾ ਪਾਣੀ ਹੈ ਦਰਿਆ ਬੰਨ੍ਹ ਦੇ ਨਾਲ ਨਹੀਂ ਲੱਗਦਾ, ਓਨਾ ਚਿਰ ਕੁਝ ਨਹੀਂ ਹੋਣਾ।
ਹੂੰ।
ਸਰਕਾਰ ਚਾਹੁੰਦੀ ਆ ਜਾਂ ਪ੍ਰਸ਼ਾਸਨ ਚਾਹੁੰਦਾ ਜਾਂ ਠੇਕੇਦਾਰ ਚਾਹੁੰਦੇ ਆ ਕਿ ਬੰਨ੍ਹ ਦੇ ਨਾਲ ਪਾਣੀ ਲੱਗ ਜਾਵੇ, ਫੇਰ ਹੀ ਇਹਨਾਂ ਦੀ ਬਾਂਹ ਫੜੀਏ, ਫੇਰ ਟੈਂਡਰ ਭਰੇ ਜਾਂਦੇ ਆ। ਸਾਨੂੰ ਬਚਾਉਣ ਦੇ ਲਈ ਫੇਰ ਟੈਂਡਰ ਭਰੇ ਜਾਂਦੇ ਆ, ਸਾਡੀਆਂ ਸਾਡੀਆਂ ਖੁਸ਼ੀਆਂ ਦੇ ਟੈਂਡਰ ਭਰੇ ਜਾਂਦੇ ਵੀ ਇਹਨਾਂ ਨੂੰ ਕਿੰਨੇ ਕੁ ਦੇ ਵਿੱਚ ਅਸੀਂ ਬਚਾ ਸਕਦੇ ਹਾਂ।
ਹੂੰ।
ਕੋਈ ਕਰੋੜ ਦਾ ਕਹਿੰਦਾ, ਕੋਈ ਪੰਜਾਹ ਲੱਖ ਦਾ ਕਹਿੰਦਾ, ਕੋਈ ਦਸ ਲੱਖ ਦਾ ਕਹਿੰਦਾ, ਫੇਰ ਸਾਡੇ ਟੈਂਡਰ ਭਰੇ ਜਾਂਦੇ ਆ ਜੀ।
ਜੀ।
ਜਿੰਨਾ ਚਿਰ ਟੈਂਡਰ ਨਹੀਂ ਲੱਗਦਾ, ਅੱਜ ਟੈਂਡਰ ਲੱਗ ਗਿਆ ਥੋੜ੍ਹਾ ਜਿਹਾ ਬਹੁਤਾ, ਅੱਜ ਕੰਮ ਸ਼ੁਰੂ ਹੋਇਆ ਇੱਥੇ।
ਠੀਕ ਹੈ ਜੀ।
ਚਾਰ ਪੰਜ ਦਿਨ ਹੋ ਗਏ, ਅਸੀਂ ਆਪਣੇ ਪੱਧਰ ਤੇ ਜਿੰਨਾ ਕੁਝ ਕੀਤਾ, ਚਾਰ ਦਿਨ ਬਹੁਤ ਕੁਝ ਕੀਤਾ।
ਆਪਣੇ ਪੱਧਰ ਤੇ ਜਿੰਨੇ ਵੀ ਆਏ ਆ, ਕੁਛ ਕੋਈ ਸੋਸ਼ਲ ਮੀਡੀਆ ਜਦੋਂ ਵੀ
ਆ ਆਲੇ ਦੁਆਲੇ ਦੇਖ ਰਹੇ ਹੋ ਜਿੰਨੀ ਮਿੱਟੀ, ਜਿੰਨੇ ਥੈਲੇ ਭਰੇ ਪਏ ਆਲੇ ਦੁਆਲੇ ਸਾਡੇ ਕੋਲ ਹਜੇ ਪਿੰਡਾਂ ਦੇ ਵਿੱਚ ਘੱਟੋ ਘੱਟ ਵੀਹ ਟਰਾਲੀਆਂ ਥੈਲਿਆਂ ਦੀ ਭਰੀਆਂ ਪਈਆਂ। ਉਹ ਸਾ ਨੱਬੇ ਪਚਾਨਵੇਂ ਪਰਸੈਂਟ ਸਮਾਨ ਸਾਡੇ ਕੋਲ ਸੇਵਾ ਦਾ ਆ ਰਿਹਾ।
ਪੀ ਬੱਤੀ ਤੇ ਅ, ਦੋ ਵੀਡੀਓ ਵਾਇਰਲ ਹੋਣ ਤੋਂ ਬਾਅਦ ਵੀ ਲੋਕ ਪਹੁੰਚੇ ਨੇ ਇੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ।
ਬਹੁਤ ਬਹੁਤ ਸਹਿਯੋਗ ਦਿੱਤਾ ਸਾਨੂੰ pb32 ਨੇ। ਇਹਨਾਂ ਨੇ ਸਾਡੀਆਂ ਪਹਿਲਾਂ ਵੀਡੀਓ ਪਾਈਆਂ ਦੋ ਤਿੰਨ, ਤੇ ਉਹ ਵੀਡੀਓ ਵਾਇਰਲ ਹੋਈਆਂ ਤਾਂ ਪ੍ਰਸ਼ਾਸਨ ਦੇ ਥੋੜ੍ਹੇ ਜਿਹੇ ਕੰਨ ਖੁੱਲ੍ਹੇ ਆ।
ਜੀ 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 ਜੀ। ਜੀ।
ਫਿਰ ਉਸ ਤੋਂ ਬਾਅਦ ਪ੍ਰਸ਼ਾਸਨ ਸਾਡੇ ਕੋਲ ਆਉਣਾ ਚਾਲੂ ਹੋਇਆ।
ਹੂੰ। ਤੇ
ਬਹੁਤ ਅਸੀਂ ਮੁਸ਼ਕਲ ਦੇ ਵਿੱਚ ਆ। ਜੇ ਹਜੇ ਵੀ ਪ੍ਰਸ਼ਾਸਨ ਸਾਡੀ ਫਰਿਆਦ ਸੁਣ ਲਵੇ, ਬਚਾ ਲਵੇ ਤਾਂ ਚੰਗੀ ਗੱਲ ਆ। ਜ਼ਮੀਨ ਤਾਂ ਜਿਹੜੀ ਸਾਡੀ ਗਈ ਸੋ ਗਈ, ਹੁਣ ਸਾਨੂੰ ਆਪਣੇ ਘਰਾਂ ਦਾ ਫਿਕਰ ਪਿਆ ਆ ਕਿ ਅਸੀਂ ਆਪਣੇ ਘਰ ਬਚਾ ਲਈਏ।
ਹੂੰ। ਘਰਾਂ ਦਾ ਘਰ।
ਹਜੇ ਤਾਂ ਚਲੋ ਦਰਿਆ ਦੇ ਵਿੱਚ ਪਾਣੀ ਥੋੜ੍ਹਾ ਘੱਟ ਆ, ਕੱਲ੍ਹ ਨੂੰ ਦਰਿਆ ਦੇ ਵਿੱਚ ਪਾਣੀ ਤਿੰਨ ਫੁੱਟ ਆ ਸਕਦਾ, ਚਾਰ ਫੁੱਟ ਆ, ਪਿੱਛੋਂ ਛੱਡ ਡੈਮ ਕੋਲ ਵਾਧੂ ਪਾਣੀ ਆ, ਉਹਨਾਂ ਨੇ ਛੱਡਣਾ।
ਹੂੰ। ਜੀ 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 ਜੀ।
ਫੇਰ ਸਾਨੂੰ ਇਹ ਨਹੀਂ ਸਮਝ ਆਉਂਦੀ ਕਿ ਭਾਜੀ ਅਸੀਂ ਆਪਣਾ ਬੰਨ੍ਹ ਬਚਾਵਾਂਗੇ ਜਾਂ ਆਪਣੇ ਘਰ ਬਚਾਵਾਂਗੇ। ਮੇਰਾ ਘਰ ਇੱਥੋਂ ਬਿਲਕੁਲ ਅੱਧੇ ਕਿਲੋਮੀਟਰ ਤੇ ਵੀ ਨਹੀਂ ਹੈਗਾ, ਦਸ ਖੇਤਾਂ ਤੇ ਮੇਰਾ ਘਰ ਆ।
ਜੀ।
ਪਿੰਡ ਸਾਡਾ ਜਿਹੜਾ ਉਹ ਵੀ ਦਸਾਂ ਖੇਤਾਂ ਤੇ ਆ।
ਜੀ।
ਅਠਾਸੀ ਦੇ ਵਿੱਚ ਜਿੱਥੇ ਅਸੀਂ ਖੜ੍ਹੇ ਆ ਨਾ, ਇੱਥੇ ਦਸ ਦਸ ਫੁੱਟ ਪਾਣੀ ਸੀਗਾ।
ਅੱਛਾ ਜੀ।
ਅਠਾਸੀ ਸਾਨੂੰ ਦੁਬਾਰਾ ਆਜ਼ਾਦ ਇਹਨਾਂ ਨੇ ਪੱਚੀ 'ਚ ਕਰਵਾਤਾ। ਇਹ ਲੰਬੜਦਾਰ ਜੀ ਆ ਸਾਡੇ ਪਿੰਡ ਦੇ, ਉਹ ਇਹਨਾਂ ਦੀ ਜ਼ਮੀਨ ਇੱਥੇ ਚਾਲੀ ਖੇਤ ਸੀਗੇ ਜਿਹੜੇ ਰੁੜ ਗਈ ਸਾਰੀ ਦੀ ਸਾਰੀ।
ਜੀ।
ਚਾਲੀ ਖੇਤ ਤੁਸੀਂ ਸਿੱਟ ਹੱਥ ਲਾ ਲਓ, ਜੇ ਵੀਹ ਲੱਖ ਨੂੰ ਵੀ ਖੇਤ ਲਾ ਲਓ ਤਾਂ ਵੀ ਦੇਖ ਲਓ ਕਿੰਨੇ ਪੈਸੇ ਬਣਦੇ ਆ।
ਹੂੰ।
ਤਿੰਨ ਸੌ ਖੇਤ ਸਾਡੇ ਪਿੰਡ ਦਾ ਇੱਥੋਂ ਪੂਰੇ ਦਾ ਪੂਰਾ ਰੁੜ ਗਿਆ।
ਠੀਕ ਹੈ।
ਪ੍ਰਸ਼ਾਸਨ ਦੇ ਕੋਲ ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਗੁਹਾਰ ਲਾਈ, ਤੇਈ ਦੇ ਵਿੱਚ ਇੱਥੇ ਢਾਹ ਲੱਗੀ ਸੀ, ਨਹੀਂ ਕੋਈ ਪਹੁੰਚਿਆ। ਫਿਰ ਅਸੀਂ ਚੌਵੀ ਦੇ ਵਿੱਚ ਐਪਲੀਕੇਸ਼ਨ ਦਿੱਤੀ ਸੀ ਮਾਈਨਿੰਗ ਵਿਭਾਗ ਦੇ ਕਿ ਸਾਨੂੰ ਡਰੇਨ ਕੱਢ ਕੇ ਦਿੱਤੀ ਜਾਵੇ, ਉਹ 'ਤੇ ਵੀ ਕੋਈ ਸੁਣਵਾਈ ਨਹੀਂ ਹੋਈ।
ਹੂੰ।
ਬਹੁਤ ਜਾਣੀ ਕਿ ਹੈਗਾ ਔਖਾ ਹੋਇਆ ਪਿਆ ਸਾਡਾ। ਹਜੇ ਤਾਂ ਸਾਨੂੰ ਆਪਣੀ ਜ਼ਿੰਦਗੀ ਬਚਾਉਣ ਦੇ ਲਾਲੇ ਪਏ ਆ ਵੀ ਅਸੀਂ ਆਪਣੇ ਆਪ ਨੂੰ ਬਚਾਉਣਾ ਕਿੱਦਾਂ, ਅਸੀਂ ਆਪਣੇ ਬੱਚੇ ਕਿੱਦਾਂ ਬਚਾਉਣੇ, ਘਰ ਕਿੱਦਾਂ ਬਚਾਉਣੇ ਆ।
ਸਹੀ, ਪਹਿਲਾਂ ਆਪਣੇ ਆਪ ਨੂੰ ਬਚਾ ਲਈਏ। ਸਹੀ ਹੈ।
ਮੁਆਵਜ਼ਾ ਸਰਕਾਰ ਨੇ ਕਿੱਥੋਂ ਦੇ ਦੇਣਾ ਜੀ? ਸਰਕਾਰ ਤਾਂ ਅੱਗੇ ਨੰਗ ਹੋਈ ਬੈਠੀ ਆ, ਸਰਕਾਰ ਕਿੱਥੋਂ ਦੇ ਦੂਗੀ ਸਾਨੂੰ?
ਹੂੰ। ਕੰਮ ਤਾਂ ਸਰਕਾਰਾਂ ਦਾ ਹੀ ਬਣਦਾ। ਹੁਣ ਦੇਖੋ ਆਪਣੇ ਨੌਜਵਾਨ ਜਿਹੜੇ ਇੱਥੇ ਲੱਗੇ ਹੋ ਆ।
ਨੱਬੇ ਪਰਸੈਂਟ ਭਾਜੀ ਕੰਮ ਉਲਟ ਹੋ ਗਿਆ ਨਾ, ਨੱਬੇ ਪਰਸੈਂਟ ਕੰਮ ਇਹ ਸਰਕਾਰ ਕਰਦੀ, ਦਸ ਪਰਸੈਂਟ ਅਸੀਂ ਸਾਥ ਦਿੰਦੇ।
ਹੂੰ। ਹੂੰ।
ਹੁਣ ਨੱਬੇ ਪਰਸੈਂਟ ਕੰਮ ਅਸੀਂ ਕਰ ਰਹੇ ਹਾਂ, ਦਸ ਪਰਸੈਂਟ ਜਿਹੜਾ ਸਾਥ ਹੈ ਉਹ ਸਰਕਾਰ ਵੱਲੋਂ ਮਿਲ ਰਿਹਾ ਸਾਨੂੰ।
ਦੱਸ ਸਰਕਾਰ ਵੱਲੋਂ।
ਕੰਮ ਸਰਕਾਰਾਂ ਦਾ ਕਰਨੇ ਸਾਨੂੰ ਖੁਦ ਨੂੰ ਪੈ ਰਹੇ ਆ।
ਜੀ ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ, ਸਾਰਿਆਂ ਨੂੰ ਹੀ, ਔਰ ਅਸੀਂ ਬੁਰਜ ਵਾਲੇ ਥੋੜ੍ਹਾ ਜਿਹਾ ਲੇਟ ਜਾਗੇ ਆ। ਮਹੀਨੇ ਦੋ ਹੋ ਗਏ ਸਾਨੂੰ ਕਰਦੇ ਨੂੰ, ਪੰਦਰੌੜ ਸਾਡੇ ਬੇ ਕੰਟਰੋਲ 'ਚ ਆ।
ਹੂੰ।
ਇੱਥੇ ਇੱਕਦਮ ਜਿਹੜਾ ਪਾਣੀ ਦਾ ਫਲੋ ਵਧਿਆ ਔਰ ਹੁਣ ਬੰਨ੍ਹ ਨਾਲ ਆ ਗਿਆ। ਸਥਿਤੀ ਤਾਂ ਬੜੀ ਨਾਜ਼ੁਕ ਆ ਜੀ। ਔਰ ਹੁਣ ਸਾਡੇ ਪਿੰਡਾਂ ਦੇ ਅਵੇਅਰ ਹੋਏ ਹੋ ਆ, ਸਾਰੇ ਆਈ ਜਾਂਦੇ ਆ ਜੀ, ਮਿੱਟੀ ਮਿਲੀ ਜਾਂਦੀ ਆ। ਤੇ ਹੁਣ ਦੇਖੋ ਮਹਾਰਾਜ ਅੱਗੇ ਆ ਵੀ ਬ- ਪਾਣੀ ਬੰਨ੍ਹ ਦੇ ਨਾਲ ਚੱਲ ਰਿਹਾ, ਬਚਣਾ ਨਾ ਬਚਣਾ ਇਹ ਸਾਡੇ ਖਵਾਜੇ ਬੱਲੀ ਨੂੰ ਪਤਾ ਹੋਣਾ।
ਜੀ।
ਇਹ ਅਸੀਂ ਤਾਂ ਮਹਾਰਾਜ ਅੱਗੇ ਅਰਦਾਸ ਇਹੀ ਕਰਦੇ ਹਾਂ ਵੀ ਨੌਜਵਾਨ ਲਗਭਗ ਲੇਬਰ ਘੱਟ ਹੈ ਔਰ ਸਾਰੇ ਬੱਚੇ ਸਾਡੇ ਪਿੰਡਾਂ ਦੇ ਨੌਜਵਾਨ ਹੀ ਲੱਗੇ ਹੋਆ ਟਰਾਲੀਆਂ ਲਿਆਉਣ ਤੇ, ਟੱਡ ਬਣਾਉਣ ਤੇ।
ਨੌਜਵਾਨ ਆਪਣੇ ਡੜੇ ਹੋ ਸਾਰੇ। ਠੀਕ ਹੈ ਜੀ।
ਕੋਈ ਸਾਡੇ ਮੈਂ ਪੰਦਰੌੜ ਤੋਂ ਸਾਡੇ ਲੇਬਰ ਲੱਗੀ ਸੀ, ਉਹ ਸਿਰਫ ਵੀਹ ਕੁ ਬੰਦੇ ਉਹੀ ਆ, ਹੋਰ ਦੂਜੀ ਲੇਬਰ ਹੈ ਨਹੀਂ।
ਹੂੰ।
ਬਾਕੀ ਸਾਰੇ ਸਾਡੇ ਪਿੰਡ ਵਾਲੇ ਹੀ ਪਿੰਡਾਂ।